ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਫੇਰ ਕਿੱਦਾਂ, ਠੀਕ ਠਾਕ ਆ? ਦੱਸਿਓ ਫੇਰ ਕਿਹੜਾ ਕਿਹੜਾ ਗਿਆ ਸੂਸਾਂ ਮੇਲੇ ਤੇ? ਮੈਂ ਵੀ ਨਹੀਂ ਗਿਆ, ਨਾ ਸਵੇਰੇ ਗਿਆ ਨਾ ਦੁਪਹਿਰੇ ਗਿਆ, ਹੁਣ ਜਾਊਂਗਾ। ਹੁਣ ਉੱਦਾਂ ਵੀ ਧੁੱਪ ਘਟ ਗਈ ਆ, ਠੰਡਾ ਜਿਹਾ ਹੋ ਗਿਆ ਮੌਸਮ। ਪਰਨਾ ਬੰਨ੍ਹ ਲਿਆ ਆ, ਦੇਖੋ ਚੈੱਕ ਕਰੋ, ਸਹੀ ਆ। ਤੇ ਚੱਲਦੇ ਆ ਫੇਰ, ਹੁਣ ਤੁਹਾਨੂੰ ਦਿਖਾਉਂਦੇ ਮੇਲਾ। ਐਨਕਾਂ ਦੇਖੋ ਬਾਬਿਓ, ਵਧੀਆ ਲੱਗਦੀਆਂ ਤੁਹਾਡੇ ਭਰਾ ਦੇ ਲੱਗੀਆਂ ਕਿ ਨਹੀਂ, ਦੱਸਿਓ ਫੇਰ। ਟੀ-ਸ਼ਰਟ ਬਾਬਿਓ ਚੇਂਜ ਕਰ ਲਈ ਆ, ਆਹ ਪਾ ਲਈ ਮੈਂ, ਤੇ ਉਹ ਵੀ ਠੀਕ ਸੀ ਉੱਦਾਂ, ਪਰ ਮੈਨੂੰ ਨਹੀਂ ਸਹੀ ਜਿਹੀ ਲੱਗੀ। ਮੈਂ ਚੱਲ ਆਹ ਪਾ ਕੇ ਚੱਲਦੇ ਆ। ਜਿੰਨਾ ਚਿਰ ਪਰਨਾ ਨਾ ਹੋਵੇ ਨਾ ਇੱਦਾਂ, ਓਨਾ ਚਿਰ ਗੱਲਬਾਤ ਜਿਹੀ ਨਹੀਂ ਬਣਦੀ ਫੇਰ ਨਾ। ਪਰਨਾ ਹੋਣਾ ਚਾਹੀਦਾ ਕੋਲ ਬੰਦੇ ਦੇ ਇੱਦਾਂ। ਕਿਉਂ ਜੀ? ਬਾਬਿਓ ਜਾਮ ਬਹੁਤ ਲੱਗ ਗਿਆ ਆ, ਬਹੁਤ ਤਕੜਾ ਜਾਮ ਲੱਗਾ ਆ। ਲਓ ਜੀ, ਪਹੁੰਚ ਗਏ ਆ। ਰਸ਼ ਬੜਾ ਹੁਣ ਵੀ। ਦੇਖ ਲਓ ਬਾਬਿਓ ਮੇਲਾ ਤੁਸੀਂ ਵੀ ਫੇਰ, ਜਿਹਨੇ ਜਿਹਨੇ ਨਹੀਂ ਦੇਖਿਆ, ਜਿਹੜੇ ਜਿਹੜੇ ਨਹੀਂ ਆਏ।
ਆਲਮ ਤੇ ਸਦਾ ਅੰਗ ਸੰਗੇ ਭਗਤ ਝੂਠੇ, ਜਾਂ ਕਿਉਂ ਨਾ ਬਖਸ਼ਣਾ ਵਰਤਣਾ। ਦੋਹਾਂ ਕਾਲਾਂ ਦੇ ਦੁੱਖ ਨਾਸ਼ ਕਰਨ ਵਾਲੇ ਸਤਿਗੁਰੂ ਜੀ। ਉਹ ਫਿਰ ਸਿਰਫ ਤੇ ਸਿਰਫ ਆਪਣਾ ਨਿੱਜ ਰਹਿ ਜਾਂਦਾ, ਲੋੜ। ਗੁਰਦੁਆਰੇ ਆਉਣਾ ਵੀ ਉਹਨਾਂ ਦਾ ਨਿੱਜ ਹੀ ਹੁੰਦਾ ਕਿਤੇ। ਜਦੋਂ ਸਮਰਪਿਤ ਹੋ ਕੇ ਆਓਗੇ।
ਪੂਰੇ ਨਜ਼ਾਰੇ ਬੱਝੇ ਪਏ ਆ, ਦੇਖੋ ਐਨ ਰੌਣਕ ਮੇਲਾ ਚਾਰੇ ਪਾਸੇ ਆ।
ਆਪਾਂ ਸਾਰੀ ਸੰਗਤ ਗੁਰੂ ਸਾਹਿਬ ਦੇ ਸਾਰੇ ਪੜ੍ਹੀਏ। ਗ੍ਰੰਥ ਸਾਹਿਬ ਮਹਾਰਾਜ ਦੀ ਪੰਕਤੀ ਨੂੰ ਬੇਨਤੀ ਆਪਾਂ ਸਾਰੇ ਪੜ੍ਹੀਏ। ਗੁਰੂ ਸਾਹਿਬ ਮਹਾਰਾਜ।
ਅੰਦਰੋਂ ਵੀ ਤੁਹਾਨੂੰ ਦਰਸ਼ਨ ਕਰਾ ਦਈਏ। ਮੈਂ ਕਿਹਾ ਹੁਣ ਰਸ਼ ਘਟ ਗਿਆ ਇਸ ਵਾਰ, ਨਹੀਂ ਤਾਂ ਅੱਗੇ ਤਾਂ ਬਹੁਤ ਜ਼ਿਆਦਾ ਹੁੰਦਾ। ਇਸ ਵਾਰ ਪਤਾ ਨਹੀਂ ਕੀ ਚੱਕਰ ਪਿਆ, ਰਸ਼ ਤਾਂ ਬਹੁਤ ਘਟ ਗਿਆ ਆ। ਸੰਗਤ ਹੈ ਨਹੀਂ ਨਾ, ਸੰਗਤ ਦਾ ਇਕੱਠ। ਪਹਿਲਾਂ ਪਹਿਲਾਂ ਹੋਣਾ ਦੁਪਹਿਰੇ, ਪਰ ਅੱਗੇ ਇਸ ਟਾਈਮ ਤੱਕ ਰਾਤ ਤੱਕ ਪੂਰਾ ਰਹਿੰਦਾ ਸੀ। ਅੱਜ ਦੇਖੋ ਗੁਰਦੁਆਰਾ ਸਾਹਿਬ।
ਨਿਸ਼ਾਨ ਸਾਹਿਬ ਦੇਖੋ, ਜਦੋਂ ਆਪਣੇ ਵੱਲੇ ਚੜ੍ਹਿਆ ਹੋਣਾ ਕਿੰਨਾ ਮਜ਼ਾ ਆਇਆ ਹੋਣਾ ਨਾ। ਦੇਖੋ ਜਿੰਨੀ ਸੰਗਤ ਸੀ, ਕਿੰਨਿਆਂ ਦਰਸ਼ਨ ਹੋ ਗਏ ਹੋਣੇ ਵਧੀਆ, ਜਿਹਨਾਂ ਦੀ ਕਿਸਮਤ ਵਧੀਆ ਨਾ, ਕਰਮ ਚੰਗੇ ਕੀਤੇ ਆ।
ਸਤਨਾਮ। ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਧਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ।
ਇੱਧਰਲੀ ਸਾਈਡ ਬਾਬੇ ਉਹ ਰਸ਼ ਬਹੁਤ ਹੁੰਦਾ। ਹਰੇਕ ਸਾਲ ਇੱਧਰਲੀ ਸਾਈਡ ਰਸ਼ ਜ਼ਿਆਦਾ ਹੁੰਦਾ, ਫਿਰ ਇੱਧਰੋਂ ਸੰਗਤ ਜ਼ਿਆਦਾ ਆਉਂਦੀ ਆ, ਤਾਂ ਕਰਕੇ ਹੀ ਆ। ਉੱਧਰ ਪਿੰਡ ਪੁੰਡ ਵੀ ਵੱਡੇ ਹੀ ਆ ਸਾਰੇ ਜਲੰਧਰ ਏਰੀਏ 'ਚ ਉੱਧਰ। ਆਹ ਦੇਖੋ ਸੜਕ ਭਰੀ ਆ, ਉੱਧਰ ਤਾਂ ਨਾ ਵੀ ਹਲੇ ਕੰਮ ਖਾਲੀ ਹੋ ਗਿਆ। ਹਾਂ ਦੇਖੋ ਬਾਬੇ ਕੋਈ ਜੁਗਾੜ ਆ। ਜਲੇਬੀਆਂ ਖਾਓ ਜੀ।
ਤਬ ਨਾਨਕ ਬ੍ਰਹਮ ਪਸਾਰੋ।
ਲਓ ਜੀ, ਟੱਬ ਕੁਰਸੀਆਂ, ਟੱਬ ਕੁਰਸੀਆਂ, ਟੱਬ ਕੁਰਸੀਆਂ। ਲਓ ਬਾਬਿਓ, ਲੰਗਰ ਦੇ ਰਾਜਮਾਂਹ ਚੌਲ ਬਹੁਤ ਸਵਾਦ ਆ, ਇੱਦਾਂ ਦੇ ਕਦੇ ਜ਼ਿੰਦਗੀ 'ਚ ਨਹੀਂ ਖਾਧੇ। ਮੇਲਾ ਸੂਸਾਂ ਦਾ ਜੀ, ਦੁਆਬੇ ਏਰੀਏ ਦਾ ਸਭ ਤੋਂ ਵੱਡਾ ਮੇਲਾ ਇਹੀ ਆ ਸੂਸਾਂ ਦਾ। ਪੱਖੀਆਂ ਚੈੱਕ ਕਰੋ ਬਾਬਿਓ।
100 ਰੁਪਏ, 100 ਰੁਪਏ, ਜਿਹੜਾ ਮਰਜ਼ੀ ਝੋਲਾ ਲਓ ਜੀ, 100 ਰੁਪਏ, 100 ਰੁਪਏ, 100 ਰੁਪਏ, ਲੇਡੀਜ਼ ਕਿੱਟ 100।
ਅਜੇ ਤੱਕ ਵੀ ਬਾਬੇ ਪੂਰਾ ਰਸ਼ ਆ, 8, 8:30 ਹੋ ਗਏ ਆ, ਪੂਰਾ ਰਸ਼ ਆ ਇਸ ਟਾਈਮ, ਐਨ ਪੂਰਾ ਠੋਕ ਕੇ। ਜਗਮਗ ਜਗਮਗ। ਹਾਂਜੀ ਬਾਬਿਓ, ਹੋਰ ਫੇਰ ਕਿੱਦਾਂ, ਠੀਕ ਠਾਕ ਸਾਰੇ? ਆ ਗਿਆ ਸੀਗਾ ਮੈਂ ਘਰੇ ਤੇ ਵਧੀਆ ਸੀ ਮੇਲਾ। ਦੁਪਹਿਰੇ ਨਹੀਂ ਜਾ ਹੋਇਆ, ਚਲੋ ਕੋਈ ਚੱਕਰ ਨਹੀਂ ਹੈ ਨਾ, ਉਹੀ ਸੀਗਾ ਦੁਪਹਿਰੇ ਵੀ। ਤੇ ਹੁਣ ਥੋੜ੍ਹਾ ਰਸ਼ ਘੱਟ ਸੀਗਾ, ਵਧੀਆ ਦੇਖ ਹੋ ਗਿਆ। ਆਹ ਦੇਖੋ ਪਰਨੇ ਨੂੰ ਕਿੱਦਾਂ ਮੱਥੇ 'ਤੇ ਪੈ ਗਿਆ ਨਿਸ਼ਾਨ, ਲਾਹ ਕੇ ਹਟਿਆ ਹੀ ਪਰਨਾ ਮੈਂ।
ਤੇ ਕਰਿਓ ਤੁਸੀਂ ਵੀ ਇੰਜੋਏ ਕਰਿਓ ਪੂਰਾ ਮੇਲਾ, ਵਧੀਆ ਸੀਗਾ ਐਨ। ਸਾਲ ਬਾਅਦ ਚਲੋ ਦਿਨ ਆਉਂਦਾ, ਵਧੀਆ ਹੀ ਹੁੰਦਾ। ਆਪਾਂ ਨੇ ਚਲੋ ਹਰੇਕ ਐਤਵਾਰ ਜਾਈਦਾ ਹੀ ਆ ਰੱਬ ਦੀ ਮਿਹਰ ਨਾਲ। ਮੇਲੇ 'ਤੇ ਵੀ ਜਾ ਹੋ ਗਿਆ, ਬਾਬਾ ਜੀ ਨੇ ਕਹਿਣਾ ਸੀ ਵੀ ਐਤਵਾਰ ਨੂੰ ਆ ਜਾਂਦੇ ਆ, ਹੁਣ ਆਏ ਨਹੀਂ ਮੇਲੇ 'ਤੇ। ਮੈਂ ਕਿਹਾ ਚੱਲ ਜਾਣਾ ਜ਼ਰੂਰੀ ਆ, ਚਾਹੇ ਥੋੜ੍ਹਾ ਟਾਈਮ ਹੀ ਜਾਈਏ। ਚਲੋ 4-5 ਘੰਟੇ ਜਾਏ, ਬਥੇਰਾ ਟਾਈਮ ਆ। ਤੇ ਚਲੋ ਠੀਕ ਆ, ਫਿਰ ਮਿਲਦੇ ਹਾਂ ਅਗਲੇ ਬਲੌਗ 'ਚ।